ਪਾਜੀ ਕੀ ਮਾਮਲਾ ਹੈ ਸਾਰਾ ਜੀ ਦੱਸੋ ਇਹ ਭਾਈ ਇੱਕ ਨਾ ਸਾਡੇ ਨਾ ਮੁਤਿਆਰ ਭਾਈ ਸਾਧੂ ਸਾਹਿਬ ਹੈਗੇ ਮੁੱਖਾ ਨਾ ਦਾ ਨਾਮ ਤੇ ਉਹ ਘਰੋਂ ਦੁਕਾਨ ਤੇ ਜਾ ਰਹੇ ਸੀ ਤੇ ਦੁਕਾਨ ਤੇ ਜਾ ਰਹੇ ਸੀ ਤੇ ਰਸਤੇ ਜੀ ਉਹ ਕਿਨਾਂ ਕੋਈ ਅਣਪਛਾਤੇ ਲੋਕ ਹੀ ਵਿੱਚ ਪਛਾਣ ਵਾਲੇ ਵੀ ਹੀ ਉਹਨਾਂ ਨੇ ਕਾਰ ਮਾਰੀ ਭਾਈ ਦੇ ਮੋਟਰਸਾਈਕਲ ਤੇ ਤੇ ਮੋਟਰਸਾਈਕਲ ਤੋਂ ਭਾਈ ਡਿੱਗ ਪਏ ਤੇ ਡਿੱਗ ਪਏ ਤੇ ਭਾਈ ਨੇ ਜੋ ਪਿੱਛੇ ਮੁੜ ਕੇ ਵੇਖਿਆ ਆਇਆ ਕਰਕੇ ਤੇ ਉਹ ਪਿੱਛੋਂ ਉਹ ਚੋਂ ਬੰਦੇ ਨਿਕਲੇ ਵਾਵਾ 7-8 ਜਣੇ ਨਿਕਲੇ ਦਵਾ ਦਾ ਉੱਤੇ ਕਿਰਪਾਨਾਂ ਲੈ ਕੇ ਉਹਨਾਂ ਦੇ 56 ਸ਼ੀਆ ਦੇ ਹੱਥੇ ਕਿਰਪਾਨਾਂ ਸੀ ਤੇ ਉਹਨਾਂ ਨੇ ਭਾਈ ਦੇ ਮਾਰਨੇ ਸ਼ੁਰੂ ਕਰਤੀਆਂ ਤੇ ਭਾਈ ਭੱਜ ਕੇ ਉਥੇ ਕੋਈ ਗੇਟ ਹੀ ਉਹਦੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਫਿਰ ਉਹ ਘਰ 'ਚ ਵੀ ਵੜ ਗਏ ਤੇ ਉਹ ਵੀਡੀਓ 'ਚ ਵੀ ਆ ਸਰਿਆਮ ਬੜੀਆਂ ਕਿਰਪਾਨਾਂ ਮਾਰੀਆਂ ਭਾਈ ਦੇ ਪੈਰਾਂ ਤੇ ਲੱਤਾਂ ਤੇ ਕਾਰਨ ਈਰਖਾ ਭਾਈ ਚੰਗੇ ਭਾਈ ਸੋਨੇ ਦਾ ਕੰਮ ਕਰਦੇ ਆ ਭਾਈ ਇੱਕ ਬਹੁਤ ਚੰਗੇ ਬੰਦੇ ਹੈਗੇ ਆ ਲੋਕਾਂ ਦਾ ਭਲਾ ਕਰਨ ਵਾਲੇ ਹੈਗੇ ਆ ਤੇ ਉਹ ਈਰਖਾ ਬੰਦਿਆਂ ਨੂੰ ਆ ਹੀ ਜਾਂਦੀ ਆ ਕਿ ਨਾ ਜਿਹੜੇ ਹੋਣ ਹਨਾ ਕਿ ਯਾਰ ਇਹਦੀ ਕੋਈ ਚੜ ਤੇ ਹਨਾ ਦੁਨੀਆ ਇਦਾਂ ਕੁ ਜੁੜਦੀ ਆ ਯਾਰ ਜਿਹੜਾ ਇਮਾਨਦਾਰ ਨਾਲ ਕਿਸ ਦਾ ਭਲਾ ਕਰੂਗਾ ਦੁਨੀਆ ਜੁੜੂਗੀ ਤੇ ਇਹਨਾਂ ਉਹ ਇਸ ਕਰਕੇ ਉਹਨਾਂ ਨੂੰ ਕੁਝ ਉਹ ਨਾ ਹੈਗਾ ਸਮੈਕੀਟਾ ਬੰਦਾ ਵਿੱਕੀ ਕੰਡਾ ਜਿਹਨੇ ਹਮਲਾ ਕੀਤਾ ਹੈ ਉਹ ਵਿੱਕੀ ਕੰਡਾ ਐਕਸ ਕਾਉਂਸਲਰ ਹੈਗਾ ਕੋਈ ਉਹ ਸਮੈਕੀਆ ਦਾ ਬੰਦਾ ਵਾ ਤੇ ਉਹ ਨਾ ਪੈਸੇ ਲੋਕਾਂ ਕੋਲ ਮੰਗਦਾ ਰਹਿੰਦਾ ਵਾ ਭਾਈ ਕੋਈ ਪੈਸੇ ਕੋਈ ਮੰਗਣ ਆਇਆ ਇੱਕ ਦੋ ਵਾਰੀ ਅੰਮੇ ਨੋ ਮਹੀਨੇ ਪਹਿਲਾਂ ਭਾਈ ਨੇ ਡਾਂਡੂੜ ਕੇ ਕਈ ਵੀ ਨਹੀਂ ਦਿੱਤੇ ਉਹਨੂੰ 10 ਵਾਰੀ ਪੈਸੇ ਦਿੱਤੇ ਆ ਇਹ ਵੀ ਨਹੀਂ ਕਿ ਨਹੀਂ ਦਿੱਤੇ ਤੇ ਉਹ ਹੁਣ ਮਹੀਨਾ ਪਹਿਲਾਂ ਭਾਈ ਨੇ ਭਜਾਇਆ ਕਿ ਭਰਾ ਨੇ ਤੈਨੂੰ ਕਿੱਥੋਂ ਪੈਸੇ ਦਈਏ ਕਿਉਂਕਿ ਕਿ ਨਾ ਹਰ ਬੰਦਾ ਮਿਹਨਤੀ ਆ ਤੇ ਉਹਨੂੰ ਭਜਾਇਆ ਕੀਤਾ ਉਹਨੇ ਉਹ ਚ ਆਪਣੀ ਬੇਇੱਜ਼ਤੀ ਫੀਲ ਕੀਤੀ ਤੇ ਉਹਦੇ ਵਿੱਚ ਵੀ ਭਾਈ ਦੇ ਉਹਨਾਂ ਲੜਾਈ ਦੇ ਚੱਕਰਾਂ ਹੀ ਪੈਂਦਾ ਸੀ ਕਿ ਭਾਈ ਨਾਲ ਲੜਾਈ ਕਰਨੀ ਭਾਈ ਹੁਣ ਭਾਈ ਇੱਕ ਜਿਹੜਾ ਬੰਦਾ شریف ਬੰਦਾ ਨਾ ਉਹ ਲੜਾਈ ਤੋਂ ਪਰੇ ਰਹਿੰਦਾ ਉਹਨਾਂ ਨੇ ਜਾ ਕੇ ਇੱਕ ਥਾਣੇ ਕੰਪਲੇਨ ਕੀਤੀ ਕਿ ਭਾਈ ਆ ਬੰਦਾ ਇਸ ਤਰ੍ਹਾਂ ਕਰਕੇ ਹਾਨੂੰ ਨੁਕਸਾਨਦਾ ਵਾ ਲੜਾਈ ਵਾ ਤੇ ਹਨਾ ਉਹ ਫਿਰ ਕੀ ਆ ਕੇ ਮਾਰਕੀਟ ਦੇ ਵਿੱਚ ਬੈਠ ਕੇ ਉਹਨਾਂ ਦਾ ਰਾਇਨਾਮਾ ਹੋ ਗਿਆ ਉਹ ਰਾਇਨਾਮਾ ਹੋਣ ਦੇ ਬਾਅਦ ਉਹਨੇ ਗੱਠ ਨਹੀਂ ਪਾਤੀ ਪਰ ਉਹਨੇ ਉਹ ਹੀਰਖ ਦੇਲ ਚ ਰੱਖੀ ਕਿ ਮੇਰੀ ਇਹਨਾਂ ਨੇ ਪਹਿ ਨਹੀਂ ਦਿੱਤੇ ਮੇਰੀ ਬੇਇੱਤਿਕੀ ਕੀਤੀ ਕਰਕੇ ਉਹਦੇ ਕਰਕੇ ਹੁਣ ਉਹਨਾਂ ਨੇ ਪਲਾਨ ਬਣਾ ਕੇ ਭਾਜੀ ਦੀ ਕੰਡੀਸ਼ਨ ਕੀ ਆ ਭਾਜੀ ਦੀ ਕੰਡੀਸ਼ਨ ਬਹੁਤ ਸੀਰੀਅਸ ਆ ਤੁਸੀਂ ਵੀ ਅੰਦਰ ਵੇਖ ਕੇ ਆਏ ਹੋ ਬਹੁਤ ਸੀਰੀਅਸ ਆ ਗੁਰੂ ਰਾਮਦਾਸ ਵਾਲਿਆਂ ਨੇ ਜਵਾਬ ਦਿੱਤਾ ਆ ਉਹ ਕਹਿੰਦੇ ਉੱਥੇ ਲੈ ਕੇ ਜਾਓ ਦੂਜੀ ਹਸਪਤਾਲ ਗੁਰੂ ਨਾਨਕ ਹਸਪਤਾਲ ਲੈ ਕੇ ਜਾਓ ਹੁਣ ਲੈ ਕੇ ਉੱਥੇ ਜਾਨ ਲੁਗੇ ਤੇ ਫੁੱਲਸ ਨਹੀਂ ਜਾਈ ਤੱਕ ਪਹੁੰਚੀ ਵੇਖੋ ਕਿ ਨਾਲ ਕਿਨਾਰ ਚੇਰ ਹੋ ਗਿਆ ਵਾ ਸਵੇਰ ਦਾ ਆਇਆ ਵਾ ਕੰਮ ਤੇ ਹਾਇ ਤੱਕ 3 ਘੰਟੇ ਹੋ ਗਏ ਠੀਕ ਹੈ ਨਾ ਅੱਜ ਸਾਨੂੰ ਇਹ ਇਤਲਾਹ ਮਿਲੀ ਸੀਗੀ ਉਹਦੀ ਵੀਡੀਓ ਵੀ ਵਾਇਰਲ ਹੋਈ ਹੈ ਇਦੇ ਵਿੱਚ ਇੱਕ ਬੰਦਾ ਹੈ ਮੁਖਤਿਆਰ ਸਿੰਘ ਮੁਕਾ ਇਹਦੇ ਨਾਲ ਕੁਟਮਾਰ ਕੀਤੀ ਗਈ ਹੈ ਇਹਦੀ ਬੈਕਸਟੋਰੀ ਇਹ ਹੈਗੀ ਕਿ ਮੁਖਤਿਆਰ ਸਿੰਘ ਮੁਕਾ ਤਾਲੀ ਵਾਲਾ ਬਾਜ਼ਾਰ ਵਾਲਾ ਬਾਜ਼ਾਰ ਸੋਨੇ ਦਾ ਕਾਰੋਬਾਰ ਕਰਦਾ ਹੈ ਇਹਦੀ ਅਮਰਜੀਤ ਸਿੰਘ ਐਂਡ ਵਿੱਕੀ ਕੰਡਾ ਇਹਨਾਂ ਦੇ ਨਾਲ ਪਹਿਲੇ ਵੀ ਬਹਿਸਬਾਜੀ ਐਂਡ ਇਹਨਾਂ ਦਾ ਕੋਈ ਝਗੜਾ ਹੋਇਆ ਸੀ ਜੋ ਉੱਥੇ ਬਾਜ਼ਾਰ ਦੇ ਮੁਤਵਾਰ ਬੰਦੋਂ ਨੇ ਉਹਨੂੰ ਸੋਲਵ ਕਰਕੇ ਉਹਦੇ ਆਪਸ ਇਹਨਾਂ ਦਾ ਆਪਸ ਚ ਰਾਜੀਨਾਮਾ ਕਰ ਦਿੱਤਾ ਸੀ ਬਟ ਜਦੋਂ ਅੱਜ ਕਰੀਬ ਸਵੇਰ 10:30 ਦੇ ਟਾਈਮ ਜਦੋਂ ਮੁਖਤਿਆਰ ਸਿੰਘ ਆਪਣੀ ਬੁਲੇਟ ਮੋਟਰਸਾਈਕਲ ਦੇ ਨਾਲ ਬਾਹਰ ਜਾ ਰਹਾ ਸੀ ਤੋਂ ਅਮਰਜੀਤ ਸਿੰਘ ਐਂਡ ਬਿੱਕੀ ਕੰਡਾ ਆਪਣੇ ਸਾਥੀਓ ਦੇ ਨਾਲ ਮਿਲ ਕੇ ਇਹਨੂੰ ਕਾਰ ਦੇ ਨਾਲ ਹਿੱਟ ਕੀਤਾ ਜਦੋਂ ਇਹ ਡਿੱਗ ਪਿਆ ਤਾਂ ਇਹਦੇ ਨਾਲ ਤੇਜ਼ਦਾਰ ਹਥਿਆਰ سے ਕੁੱਟਮਾਰ ਕੀਤੀ ਗਈ ਹੈ ਐਜ਼ ਆਫ ਨਾਓ ਮੁਖਤਿਆਰ ਸਿੰਘ ਜੋ ਹੈਗੇ ਇਹ ਹਸਪੀਟਲ ਭਰਤੀ ਹੈ ਔਰ ਉਨ੍ਹਾਂ ਦੇ ਬਿਆਨ ਤੇ ਬੇਸਿਸ ਤੇ ਬੰਦੀ ਕਾਰਵਾਈ ਅੱਗੇ ਦੀ ਕੀਤੀ ਜਾ ਰਹੀ ਹੈ